ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਬੱਲੋ ਪਿੰਡ ਦੇ ਨੌਜਵਾਨ ਸੁਕਰਨ ਸਿੰਘ ਦੀ ਇਸ ਅੰਦੋਲਨ ਦੇ ਵਿੱਚ ਸ਼ਹਾਦਤ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਮਾਹੌਲ ਗਮਗੀਨ ਬੜਿਆ ਹੋਇਆ ਹੈ ਅਸੀਂ ਹਰ ਉਸ ਵੀਰ ਦਾ ਸਾਰੇ ਜੀ ਨੂੰ ਧੰਨਵਾਦ ਕਰਦੇ ਹਾਂ ਜੋ ਇਸ ਗੰਭੀਰ ਮਾਹੌਲ ਦੇ ਵਿੱਚ ਇਸ ਦੁੱਖ ਦੇ ਸਮੇਂ ਤੇ ਅੱਜ ਇਸ ਮੌਕੇ ਦੇ ਨਾਲ ਉਸ पीडਿਤ ਪਰਿਵਾਰ ਦੇ ਨਾਲ ਖੜਕੇ ਦਰਦ ਵੰਡਾਉਣ ਦਾ ਯਤਨ ਕਰ ਰਹੇ ਨੇ ਜਿਨ੍ਹਾਂ ਜਿਵੇਂ ਸਾਡੇ ਸਤਕਾਰਯੋਗ ਹਾਈ ਕੋਰਟ ਦੇ ਵਕੀਲ ਸਹਿਬਾਨਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈ ਅਸੀਂ ਤੇ ਤੁਹਾਨੂੰ ਧੰਨਵਾਦ ਕਰਦੇ ਆ ਸਾਡੇ ਵਕੀਲ ਵੀਰਾਂ ਦਾ ਤੇ ਸਾਨੂੰ ਇਹ ਵੀ ਖਬਰਾਂ ਮਿਲੀਆਂ ਨੇ ਕਿ ਕੁਝ ਲੋਕ ਸਾਡੇ ਉਹਨਾਂ ਵਕੀਲ ਵੀਰਾਂ ਦੇ ਉੱਤੇ ਦਮਾ ਪਾ ਰਹੇ ਨੇ ਕਿ ਇਹ ਤੁਸੀਂ ਗਲਤ ਕਰ ਰਹੇ ਹੋ ਤਾਂ ਇਹਦਾ ਮਤਲਬ ਇਹ ਨਿਕਲ ਆਇਆ ਕਿ ਸਾਨੂੰ ਸਭ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਦੇਸ਼ ਦਾ ਢਿੱਡ ਭਰਨ ਵਾਲਾ ਅੰਦਾਤਾ ਜਦੋਂ ਆਪਨੇ ਹੱਕੀ ਮੰਗਵਾ ਦੇ ਲਈ ਬਾਹਰ ਨਿਕਲਿਆ ਹੈ ਆਪਨੇ ਮੰਗਵਾ ਲੈ ਕੇ ਬਾਹਰ ਤੁਰਿਆ ਹੈ ਤਾਂ ਸਰਕਾਰਾ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਪੇਸ਼ ਆ ਰਹੀ ਹੈ। ਔਰ ਉਸ ਵੇਲੇ ਹਰ ਉਹ ਭਾਰਤ ਦਾ ਮਛੰਦਾ ਜਿਹੜਾ ਇਹ ਮਹਿਸੂਸ ਕਰਦਾ ਹੈ ਕਿ ਰਸੀਏ ਕਰਸੀ 'ਤੇ بیٹھ ਭੜ ਕੇ ਰੋਟੀ ਖਾਂਦੇ ਆ ਤਾਂ ਉਹ ਕਿਸਾਨਾਂ ਦੀ ਬਦੌਲਤ ਹੈ। ਉਹ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਔਰ ਇਸ ਮੋਰਚੇ ਦੇ ਨਾਲ ਪੂਰੀ ਤਰ੍ਹਾਂ ਖੜਾ ਹੈ ਪਰ ਉਹਨਾਂ ਸਭ ਦਾ ਸਿੱਧਾ ਤੇ ਦਿਲੋਂ ਧੰਨਵਾਦ ਕਰਦੇ ਆ ਜਿਸ ਤਰ੍ਹਾਂ ਬਹੁਤ ਸਾਰੇ ਹੋਰ ਸਮਾਜ ਸੇਵੀ ਜਥੇਬੰਦੀਆਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਧਾਰਮਿਕ ਸੰਸਥਾਵਾਂ ਵੱਲੋਂ ਸਾਡੇ ਇਸ ਵੀ ਦੇ ਨਾਲ ਸਾਡੇ ਇਸ ਬੱਚੇ ਦੇ ਨਾਲ ਹਮਦਰਦੀ ਪ੍ਰਗਟਾਉਣਿਆ ਅੱਜ ਪ੍ਰੋਗਰਾਮ ਕਰ ਰਹੇ ਨੇ ਕਿ ਭਈ ਕਾਲੇ ਦਿਸ਼ ਦੇ ਤੌਰ ਤੇ ਅੱਜ ਦਾ ਦਿਨ ਮਨਾ ਕੇ ਜਿਵੇਂ ਵਕੀਲਾਂ ਨੇ ਪ੍ਰੋਗਰਾਮ ਲਿਆ ਹੈ ਕਿ ਭਈ ਅਸੀਂ ਅੱਜ ਦਾ ਦਿਨ ਪੂਰਾ ਹਾਈ ਕੋਰਟ ਨੇ ਪੂਰੇ ਪੰਜਾਬ ਦੇ ਸਾਰੇ-ਸਾਰੇ ਕੋਰਟਾਂ ਦੇ ਵਿੱਚੋਂ ਵਕੀਲ ਹੜਤਾਲ ਕਰਨਗੇ ਪਰ ਮੈਂ ਦੂਸਰੇ ਵੀ ਸਾਰੇ ਵੀਰਾਂ ਨੂੰ ਅਪੀਲ ਕਰੂੰਗਾ ਟਰੱਕ ਡਰਾਈਵਰ ਟੈਕਸੀ ਡਰਾਈਵਰ ਹੋ ਟ੍ਰਾਂਸਪੋਰਟਰ ਵੀਰ ਹੋ ਵਪਾਰੀ ਵੀਰ ਕਿਰਪਾ ਕਰਕੇ ਇਸ ਗੱਲ ਨੂੰ ਜਰੂਰ ਸਹਿਯੋਗ ਦਿਓ ਕਿਉਂਕਿ ਇਹ ਲੜਾਈ ਕਿਰਿਆ ਤੇ ਸਨਮਾਨ ਦੀ ਨਹੀਂ ਹੈ ਇਹ ਸਾਡੇ ਦੇਸ਼ ਦੇ ਅੰਦਰ ਵਸਦੀ ਆਮ ਪਬਲਿਕ ਦੇ ਪੇਟ ਦੀ ਰੋਟੀ ਦਾ ਸਵਾਲ ਹੈ। ਔਰ ਉਸ ਰੋਟੀ ਦੇ ਲਈ ਐਮਐਸਟੀ ਨੂੰ ਬਚਾ ਕੇ ਰੱਖਣ ਦੇ ਲਈ ਆਪਦੀ ਆਪਦੀ ਹੱਕੀ ਮੰਗਾਂ ਦੀ ਲਾਇ ਲਈ ਲੱਟਾ ਸਾਡਾ ਇਹ ਨੌਜਵਾਨ ਸ਼ਹੀਦ ਹੋਇਆ ਹੈ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਬਈ ਪਿਆਰੋ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਬੱਚੇ ਦੇ ਨਾਲ ਖੜਨਾ। ਤੁਹਾਨੂੰ ਸਾਰਿਆਂ ਨੂੰ SKM ਨਾਨ ਪੋਲਿਟিক্যাল ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ ਸਭ ਨੂੰ ਇੱਕ ਅਪੀਲ ਕਰਦੇ ਆ ਕਿ ਜਿੱਥੇ-ਜਿੱਥੇ ਵੀ ਦੇਸ਼ ਦੇ ਅੰਦਰ ਕੋਈ ਆਗਮੀ ਵਿਦੇਸ਼ਾ ਤੱਕ ਵੀ ਬੈਠਾ ਹੈ ਕਿਰਪਾ ਕਰਕੇ 23 ਤੇ 24 ਤਰੀਕ ਜਿਹੜੀਆਂ 2 ਦਿਨਾਂ ਨੇ ਇਹ ਆਪਾਂ ਸਾਡੇ ਉਸ ਬਹਾਦਰ ਯੋਧੇ ਦੀ ਯਾਦ ਦੇ ਵਿੱਚ ਕਾਲੇ ਦਿਵਸ ਦੇ ਤੌਰ ਦੇ ਉੱਤੇ ਕਾਲੇ ਝੰਡੇ ਆਪਣੇ ਘਰਾਂ ਦੇ ਉੱਤੇ ਲਾ ਕੇ ਆਪਣੇ ਦੁਕਾਨਾਂ ਤੇ ਲਾ ਕੇ ਆਪਣੇ ਵੇਖਲਾ ਦੇ ਉੱਤੇ ਲਾ ਕੇ ਇਹ ਰੋਜ਼ ਦਿਵਸ ਵਜੋਂ ਮਨਾਉਣਾ ਹੈ ਔਰ ਨਾਲ ਦੀ ਨਾਲ ਮੇਰੀ ਇਹ ਵੀ ਬੇਨਤੀ ਹੈ ਕਿ ਕੱਲ੍ਹ ਸਾਰਿਆਂ ਨੇ ਸਰਕਾਰ ਦੇ ਪੁਤਲੇ ਵੀ দਾਹਨ ਕਰਦੇ ਆਂ ਭਾਵੇਂ ਪਿੰਡ 'ਚ ਕਰ ਸਕਦਾ ਪਿੰਡ 'ਚ ਕਰੇ ਕੋਈ ਕਿਸੇ ਕਸਬੇ 'ਚ ਕਰ ਸਕਦਾ ਕਸਬੇ 'ਚ ਕਰੇ ਕੋਈ ਤਹਿਸੀਲ ਕੋਈ ਬਲੌਂਗ ਪੱਦਰ ਤੇ ਕੋਈ ਜ਼ਿਲ੍ਹਾ ਪੱਦਰ ਦੇ ਉੱਤੇ ਜਿਵੇਂ ਜਿਵੇਂ ਵੀ ਕਰ ਸਕਦਾ ਹੈ ਉਹ ਇਸ ਕਾਨੂੰਨ ਨੂੰ ਕਿਰਪਾ ਕਰਕੇ ਫਾਲੋ ਜ਼ਰੂਰ ਕਰੇ ਤਾਕਤ ਤੁਹਾਡਾ ਰੋਸ ਇਸ ਮੋਰਚੇ ਪ੍ਰਤੀ ਤੁਹਾਡੀ ਹਮਦਰਦੀ ਹੈ ਜਿਹੜੀ ਉਹ ਪੂਰੇ ਦੇਸ਼ ਦੇ ਵਿੱਚ ਜਾਵੇ ਵਰਲਡ ਦੇ ਵਿੱਚ ਜਾਵੇ ਮੈਂ ਫਿਰ ਦੁਬਾਰਾ ਵਕੀਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਹਾਈ ਕੋਰਟ ਤੋਂ ਮੈਸੇਜ ਦਿੱਤਾ ਹੈ ਕਿ ਅਸੀਂ ਇਸ ਨੌਜਵਾਨ ਦੀ ਸ਼ਹਾਦਤ ਤੋਂ ਬਾਅਦ ਰੋਸ ਵਜੋਂ ਹੜਤਾਲ ਕਰਕੇ ਕੋਟਾ ਮੰਨ ਕਰਨ ਲੱਗੇ ਹਾਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ